ਇੱਕ ਬੀਬੀ ਆ ਕੇ ਉਹਦੇ ਪੈਰ ਨੂੰ ਕਾਲਸ ਵਾਲਾ ਤਵਾ ਘਸਾਉਣ ਲੱਗ ਗਈ ਤੇ ਸਿਪਾਹੀਆਂ ਨੇ ਫੜ ਲਿਆ, ਕੀ ਕਰਦੀ ਐ, ਮਹਾਰਾਜੇ ਦਾ ਤੂੰ ਚੋਲਾ ਖਰਾਬ ਕਰੀ ਜਾਂਦੀ ਐ।
ਹਾਂਜੀ। ਹਾਂਜੀ।
ਮਹਾਰਾਜਾ ਕਹਿੰਦਾ ਇਹਨੂੰ ਪੁੱਛ ਤਾਂ ਸਹੀ ਕੀ ਕਰਦੀ ਐ।
ਹਾਂ।
ਮਹਾਰਾਜ ਨੇ ਪੁੱਛਿਆ, ਬੀਬੀ ਇਹ ਕੀ ਕਰਦੀ ਐ, ਤੂੰ ਤਵਾ ਘਸਾਈ ਜਾਂਦੀ ਐ ਮੇਰੇ?
ਹਾਂ।
ਕਹਿੰਦੀ ਪਤਾ ਨਹੀਂ ਸ਼ੇਰੇ punjab, ਮੈਂ ਤਾਂ ਸੁਣਿਆ ਲੋਕਾਂ ਤੋਂ ਵੀ ਸ਼ੇਰੇ punjab ਹੈ ਜਿਹੜਾ ਮਹਾਰਾਜਾ punjab ਦਾ ਉਹ ਪਾਰਸ ਹੈ, ਤੇ ਪਾਰਸ ਨੂੰ ਜਦੋਂ ਲੋਹਾ ਲਾਓ ਸੋਨਾ ਹੋ ਜਾਂਦਾ।
ਘਸਾ ਕੇ ਹਾਂ।
ਕਹਿੰਦੀ ਮੈਂ ਤਾਂ ਗਰੀਬ ਬਹੁਤ ਹਾਂ ਤੇ ਮੈਂ ਤਾਂ ਆਪਦਾ ਲੋਹੇ ਦਾ ਤਵਾ ਸੋਨੇ ਦਾ ਕਰਨਾ।
ਤਾਂ ਕਰ ਰਹੀ ਹੈ।
ਉਹ ਕਹਿੰਦਾ ਆਪਦੇ ਸਿਪਾਹੀਆਂ ਨੂੰ, ਸ਼ੇਰੇ punjab ਕਹਿੰਦੇ ਆ, ਕਹਿੰਦੇ ਇਹਦਾ ਤਵਾ ਵੇਖੋ ਸਵਾ ਸਵਾ ਸ਼ੇ ਸੇਰ ਦਾ ਬਣਿਆ ਉਦੋਂ ਉਹਦਾ ਤਵਾ, ਕਹਿੰਦੇ ਸਵਾ ਸੇਰ ਸੋਨਾ ਦਿਓ ਇਹਨੂੰ।
ਹਾਂ, ਕਿੰਨੇ ਦਾ ਏ?
ਕੌਣ ਦਿੰਦਾ ਬਾਬਾ ਜੀ? ਆ ਡੈਮੋਕ੍ਰੇਸੀ ਵਾਲੇ ਦੇ ਦੇਣਗੇ ਜਿਹੜੇ ਅੱਜ ਵਾਲੇ ਬੈਠੇ ਆ। ਸਵਾ ਸੇਰ ਸੋਨਾ ਉਹੀ ਦੇ ਦੇਣਾ ਬੀਬੀ ਨੂੰ।
ਉਹ ਬੀਬੀ ਨੂੰ ਦਿੱਤਾ ਗਿਆ। ਹਾਂ,
ਹਾਂ, ਉਹ ਵੀ ਇਸ ਕਰਕੇ ਵੀ ਉਹਨੇ ਕਾਲਸ ਲਾਤੀ ਸੀ ਆ ਕੇ ਮਹਾਰਾਜ ਦੇ ਪੈਰਾਂ ਨੂੰ।
ਉਹਨੇ ਗੱਲ ਉਹ ਕਹੀ ਵੀ ਮੈਂ ਤਾਂ ਕਰ ਰਹੀ ਹਾਂ।
ਮੈਂ ਕਹਿੰਦਾ ਅੱਜ ਆਪਾਂ ਕਹਿ ਦਿੰਦੇ ਇਹਨਾਂ ਨੂੰ ਜਾ ਕੇ, ਹੁਣ punjab ਵਾਲਿਆਂ ਨੂੰ ਕਹਿ ਲੈਂਦੇ ਆ, ਅਗਲਿਆਂ ਦੇ ਨੇੜੇ ਹੋ ਤੇ ਪੁਲਿਸ ਪੁਲਿਸ ਗਲਾ ਘੁੱਟ ਕੇ ਪਾਸੇ ਲੈ ਜਾਂਦੀ ਹੈ, ਗਾਇਬ ਕਰਦੇ ਆ ਅਗਲੇ।
ਹਾਂ। ਹਾਂ, ਤੇ ਪਤਾ ਹੀ ਨਹੀਂ ਲੱਗਣਾ ਤੁਹਾਡਾ। ਹਾਂ, ਗਾਇਬ ਕਰਦੇ।
ਇਸ ਕਰਕੇ ਤੁਸੀਂ ਦੇਖੋ ਵੀ ਕਿਹੜਾ ਰਾਜਾ ਸੀ ਉਹ ਜਿਹਦੀਆਂ ਅਸੀਂ ਇਹੋ ਜਿਹੀਆਂ ਸਾਖੀਆਂ ਸੁਣਦੇ ਹਾਂ।